ਦੀਪਕ ਜੀ, ਦੱਸਿਓ, Akali Dal 'ਚੋਂ ਜਿਹੜੇ ਲੀਡਰਾਂ ਨੂੰ ਬਾਹਰ ਕੱਢਿਆ ਗਿਆ, ਉਹਨਾਂ ਦੀ ਬਹਾਲੀ ਦਾ ਐਲਾਨ ਕਰ ਦਿੱਤਾ ਗਿਆ ਹੈ ਢੀਂਡਸਾ ਵੱਲੋਂ। ਕੀ ਵੇਰਵਾ ਜੀ, ਕਿਹਨੂੰ ਕਿਹਨੂੰ ਵਾਪਸ ਲਿਆਂਦਾ ਜਾ ਰਿਹਾ ਹੈ?
ਦੇਖੋ ਜੀ, ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀਗੇ ਕਿ ਜਦੋਂ 8 ਬਾਗੀਆਂ ਨੂੰ ਕੱਢਣ ਦਾ ਐਲਾਨ ਕੀਤਾ ਤਦ Akali Dal ਦੀ ਲੀਡਰਸ਼ਿਪ ਅਨੁਸ਼ਾਸਨੀ ਕਮੇਟੀ ਸ਼ਾਇਦ ਇਹ ਗੱਲ ਭੁੱਲ ਗਈ ਕਿ ਸੁਖਦੇਵ ਸਿੰਘ ਢੀਂਡਸਾ ਸਰਪ੍ਰਸਤ ਵੀ ਹੈਗੇ ਨੇ, ਉਹਨਾਂ ਨੂੰ ਕੱਢਣਾ ਭੁੱਲ ਗਈ। ਆਪਾਂ ਕੱਲ੍ਹ ਹੀ ਗੱਲ ਕੀਤੀ ਸੀ ਕਿ ਭੁੱਲ ਗਈ ਜਾਂ ਉਹਨਾਂ ਨੂੰ ਸਰਪ੍ਰਸਤ ਮੰਨਦੇ ਹੀ ਨਹੀਂ ਕਿ ਉਹੀ ਐਲਾਨਿਆ ਵਾ ਸੀਗਾ।
ਜੀ ਹੂੰ
ਸੋ ਅੱਜ ਉਹਨਾਂ ਦੀ ਸਰਪ੍ਰਸਤੀ ਯਾਦ ਜਾਗ ਗਈ ਤੇ ਉਹਨਾਂ ਨੇ ਆਪਣੀ ਅਗਵਾਈ ਦੇ ਵਿੱਚ ਬਾਗੀਆਂ ਦੀ ਬੈਠਕ ਬੁਲਾ ਲਈ ਤੇ ਬੈਠਕ ਬੁਲਾ ਕੇ ਉਹਨਾਂ ਨੇ ਕਿਹਾ ਕਿ ਵੀ ਸ਼੍ਰੋਮਣੀ Akali Dal ਦਾ ਮੈਂ ਸਰਪ੍ਰਸਤ ਹਾਂ, ਇਸ ਲਈ ਤੁਹਾਨੂੰ ਕੋਈ ਕੱਢ ਹੀ ਨਹੀਂ ਸਕਦਾ, ਤੁਸੀਂ ਤਾਂ ਬਹਾਲ ਹੋ, ਤੁਸੀਂ Akali Dal ਦਾ ਹਿੱਸਾ ਹੋ, ਆਪਾਂ ਤਾਂ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਚੁਣਾਂਗੇ ਆਪਣਾ।
ਹੂੰ ਜੀ। ਹੂੰ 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 ਹੂੰ
ਸੋ ਇੱਧਰ ਸੁਖਬੀਰ ਬਾਦਲ ਵਾਲੀ ਧਿਰ ਦੇ ਕੰਨੀਓ ਮੋਰਚਾ ਸੰਭਾਲਣ ਵਾਲੇ ਲੀਡਰ ਭੁੰਦੜ ਹੋਰੀ ਕਹਿੰਦੇ ਜੀ ਚਾਹੇ 4 ਪ੍ਰਧਾਨ ਚੁਣਨ ਸਾਨੂੰ ਕੀ ਹੈ, ਪਰ ਸਾਡੀ ਪਾਰਟੀ ਥੋੜਾ ਨਹੀਂ, ਸਾਡੀ ਤਾਂ ਕੱਢੇ ਹੋਏ ਨੇ।
ਹੂੰ ਹੂੰ ਹੂੰ
ਸਰਪ੍ਰਸਤ ਕੋਲ ਕਹਿੰਦੇ ਕਿਹੜਾ ਅਧਿਕਾਰ ਹੁੰਦਾ?
ਹੂੰ
ਮਤਲਬ ਆਪ ਇਹ ਮੰਨੀ ਜਾਂਦੇ ਆ ਕਿ ਸਰਪ੍ਰਸਤੀ ਸਿਰਫ ਇੱਕ ਕੰਧ ਤੇ ਟੰਗੀ ਸ਼ੀਲਡ ਵਰਗੀ ਹੈ, ਸੋ ਇਸ ਲਈ ਉਹਦੇ ਕੋਲ ਅਧਿਕਾਰ ਕੋਈ ਨਹੀਂ ਗਾ।
ਹੂੰ ਹੂੰ
ਸੋ ਕਹਿੰਦੇ ਜੀ ਕਿਹੜਾ ਅਧਿਕਾਰ ਹੈ ਸਰਪ੍ਰਸਤ ਕੋਲ, ਇਸ ਲਈ ਉਹ ਕਿਵੇਂ ਕਰ ਸਕਦੇ ਨੇ?
ਹੂੰ
ਅਨੁਸ਼ਾਸਨੀ ਕਮੇਟੀ ਨੇ ਆਪਣੀ ਕਾਰਵਾਈ ਕਰਤੀ। ਆਪਾਂ ਕੱਲ ਵੱਡੀ ਖਬਰ ਇਸ ਤੇ ਚਰਚਾ ਕਰਕੇ ਹਟੇ ਹਾਂ ਕਿ ਵੀ ਜਿਹੜੀ ਲੀਡਰਸ਼ਿਪ ਸਮੇਂ ਸੁਖਬੀਰ ਬਾਦਲ ਦੀ ਛੁੱਟੀ ਚਾਹੁੰਦੀ ਸੀ, ਉਸ ਲੀਡਰਸ਼ਿਪ ਨੂੰ ਸੁਖਬੀਰ ਨੇ ਛੁੱਟੀ ਤੇ ਤੋਰਤਾ।
ਹੂੰ ਜੀ।
ਹੁਣ ਉਹ ਕਹਿੰਦੇ ਅਸੀਂ ਅਸਲੀ Akali Dal ਹਾਂ, ਤੇ ਅਗਲੇ ਕੱਲ ਕਹਿੰਦੇ ਜੀ ਕਿ ਸਾਡੀ 3 ਮੈਂਬਰੀ ਕਮੇਟੀ ਨੇ ਗੁਰਪ੍ਰਤਾਪ ਵਡਾਲਾ ਨੂੰ ਵੀ, ਜਗੀਰ ਕੌਰ ਨੂੰ ਵੀ, ਪ੍ਰੇਮ ਸਿੰਘ ਚੰਦੂਮਾਜਰਾ ਨੂੰ ਵੀ, ਪਰਮਿੰਦਰ ਸਿੰਘ ਢੀਂਡਸਾ ਨੂੰ ਵੀ, ਸਿਕੰਦਰ ਸਿੰਘ ਮਲੂਕਾ ਨੂੰ ਵੀ, ਸਰਜੀਤ ਸਿੰਘ ਰੱਖੜਾ ਨੂੰ ਵੀ, ਸੁਰਿੰਦਰ ਸਿੰਘ ਠੇਕੇਦਾਰ ਨੂੰ ਵੀ ਤੇ ਚਰਨਜੀਤ ਸਿੰਘ ਬਰਾੜ ਨੂੰ ਵੀ, ਕਿ ਅਸੀਂ ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਖਾਰਜ ਕਰਦੇ ਹਾਂ।
ਹੂੰ ਹੂੰ
ਸੋ ਉਸ ਤੋਂ ਬਾਅਦ ਅੱਜ ਸਾਰੀਆਂ ਬਾਗੀ ਧਿਰਾਂ ਜਾਂ ਉਹਨਾਂ ਦੀ ਲੀਡਰਸ਼ਿਪ ਚੰਡੀਗੜ੍ਹ ਦੇ ਵਿੱਚ ਇਕੱਤਰ ਹੋਏ। ਇਕੱਤਰ ਹੋ ਕੇ ਉਹਨਾਂ ਨੇ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ 'ਚ ਬੈਠਕ ਕੀਤੀ। ਸੁਖਦੇਵ ਸਿੰਘ ਢੀਂਡਸਾ ਕਹਿੰਦੇ ਵੀ ਮੈਂ ਇੰਨੀ ਦੇਰ ਤੋਂ ਇਸ ਕਾਰਵਾਈ 'ਚ ਬੋਲ ਨਹੀਂ ਰਿਹਾ ਸੀਗਾ ਕਿ ਠੀਕ ਹੈ ਆਪਣੇ ਪੱਧਰ ਤੇ ਕਰ ਰਹੇ ਨੇ, ਮੈਂ ਦੇਖ ਰਿਹਾ ਸੀਗਾ, ਪਰ ਹੁਣ ਹੱਦ ਹੋ ਗਈ, ਮੇਰੇ ਤੋਂ ਰਿਹਾ ਨਹੀਂ ਗਿਆ, ਇਸ ਲਈ ਮੈਨੂੰ ਸਾਹਮਣੇ ਆਉਣਾ ਪਿਆ, ਇਸ ਲਈ ਮੈਨੂੰ ਬੈਠਕ ਬੁਲਾਉਣੀ ਪਈ।
ਹੂੰ
ਪਰ ਆਪਾਂ ਕੱਲ ਵੀ ਗੱਲ ਕਰ ਰਹੇ ਸੀ, ਅੱਜ ਵੀ ਨੁਕਤਾ ਉੱਥੇ ਹੀ ਖੜਾ ਹੈ ਕਿ ਤੁਸੀਂ ਨਾ ਤਾਂ ਕੌਮ ਲਈ ਲੜਦੇ ਨਜ਼ਰ ਆ ਰਹੇ ਹੋ, ਨਾ ਤੁਸੀਂ ਪੰਜਾਬ ਦੇ ਹੱਕਾਂ ਲਈ ਲੜਦੇ ਨਜ਼ਰ ਆ ਰਹੇ ਹੋ, ਨਾ ਤੁਸੀਂ ਪੰਜਾਬ ਦੇ ਮਸਲਿਆਂ ਲਈ ਜੂਝਦੇ ਨਜ਼ਰ ਆ ਰਹੇ ਹੋ, ਨਾ ਤੁਸੀਂ Akali Dal ਦੀ ਹੋਂਦ ਬਚਾਉਣ ਲਈ ਉਹਦਾ ਰੁਤਬਾ ਕਾਇਮ ਕਰਨ ਲਈ ਲੜਦੇ ਨਜ਼ਰ ਆ ਰਹੇ ਹੋ।
ਜੀ ਹੂੰ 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 ਜੀ।
ਲੜਾਈ ਕਾਹਦੀ ਹੈ? ਸੁਖਬੀਰ ਨੂੰ ਹਟਾ ਦਿਓ, ਮੈਨੂੰ ਬਣਾ ਦਿਓ।
ਹੂੰ
ਕਹਿੰਦੇ ਜੀ ਅੱਜ ਮੈਂ ਦੇਖ ਰਿਹਾ ਸੀਗਾ ਕਿ ਇੱਕ ਧਿਰਾਂ ਪਰਮਿੰਦਰ ਢੀਂਡਸਾ ਹੋਰੀ ਜਾਂ ਹੋਰ ਲੀਡਰ ਕਹਿ ਰਹੇ ਸੀ ਕਿ ਝੁੰਦਾ ਕਮੇਟੀ ਵਾਲੀ ਰਿਪੋਰਟ ਲਾਗੂ ਕਰਾਉਣੀ ਹੈ ਜੀ। ਚੰਦੂ ਮਾਜਰੇ ਹੋਰੀ ਵੀ ਇਸ ਹਵਾਲੇ ਨਾਲ ਗੱਲ ਕਰ ਰਹੀ ਕਿ ਝੁੰਦਾ ਕਮੇਟੀ ਦੀ ਰਿਪੋਰਟ ਦੇ ਹਵਾਲੇ ਨਾਲ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ।
ਹੂੰ ਜੀ।
ਕਿ ਭਾਈ ਝੁੰਦਾ ਕਮੇਟੀ ਤਾਂ ਇਹ ਵੀ ਕਿਹਾ ਗਿਆ ਸੀਗਾ ਕਿ ਸਮੁੱਚੀ ਲੀਡਰਸ਼ਿਪ ਨੂੰ ਬਦਲਣ ਦੀ ਲੋੜ ਹੈ।
ਹੂੰ
ਤੇ ਉਹਦੇ ਵਿੱਚ ਤੁਸੀਂ ਵੀ ਸਾਰੇ ਆਉਂਦੇ ਹੋ।
ਜੀ।
ਸੋ ਇਸ ਲਈ ਜਦੋਂ ਤੱਕ ਉਧਰ ਬੈਠਦੇ ਸੀ ਤਾਂ ਤੁਸੀਂ ਕਹਿੰਦੇ ਸੀ ਕਿ ਠੀਕ ਆ, ਜਦੋਂ ਤੁਹਾਨੂੰ ਸੁਖਬੀਰ ਦੇ ਸਾਹਮਣੇ ਬੈਠਣਾ ਪਿਆ। ਹੁਣ ਕਹਿੰਦੇ ਇਹ ਉਹੀ ਭਗਵੰਤ ਮਾਨ ਵਾਲਾ ਸ਼ਬਦ ਕੱਢ ਕੇ ਲਿਆਂਦਾ, ਇਲੈਕਟਡ ਤੇ ਸਿਲੈਕਟਡ ਵਾਲਾ ਕੰਮ ਹੈ ਨਾ।
ਹੂੰ
ਹੁਣ ਕਹਿੰਦੇ ਵੀ ਜਿੰਨੇ ਅਸੀਂ ਆ, ਅਸੀਂ ਸਾਰੇ ਉਹ ਆ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ।
ਹੂੰ
ਬਾਗੀ ਧੜਾ ਕਹਿੰਦਾ ਅਸੀਂ ਸਾਰੇ ਉਹ ਆ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਤੇ ਸੁਖਬੀਰ ਬਾਦਲ ਉਹ ਹੈ ਜਿਹੜਾ ਕਹਿੰਦੇ ਕਿ ਅਸੀਂ ਜੇਲ੍ਹ ਚੋਂ ਬਾਹਰ ਆਏ ਹੋਏ ਆ ਤੇ ਕਾਰ ਚੋਂ ਬਾਹਰ ਆਉਂਦਾ ਕਹਿੰਦੇ ਉਤਰ ਕੇ।
ਹੂੰ
ਬਈ ਇਹ ਰਿਐਕਸ਼ਨ ਉਸੇ ਦਿਨ ਕਰਨਾ ਚਾਹੀਦਾ ਸੀ ਜਿਸ ਦਿਨ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਇਆ ਗਿਆ।
ਜੀ।
ਉਸ ਦਿਨ ਤੁਹਾਡੀਆਂ ਕਿਹੜੀਆਂ ਮਜਬੂਰੀਆਂ ਸੀ ਕਿ ਤੁਸੀਂ ਉਸ ਨੂੰ ਪ੍ਰਧਾਨ ਮੰਨ ਰਹੇ ਸੀ?
ਹੂੰ
ਤੇ ਜੇ ਸੁਖਬੀਰ ਬਾਦਲ Akali Dal ਦੇ ਸਿਧਾਂਤ ਤੇ ਖਰਾ ਨਹੀਂ ਉਤਰਦਾ ਤਾਂ ਸਮੁੱਚੀ ਲੀਡਰਸ਼ਿਪ ਨੇ ਪਹਿਲੇ ਦਿਨ ਵਿਰੋਧ ਕਿਉਂ ਨਹੀਂ ਕੀਤਾ?
ਜੀ।
ਸੋ ਹੁਣ ਚਾਹੇ ਢੀਂਡਸਾ ਸਾਹਿਬ ਨੇ ਇਹਨਾਂ ਦੀ ਬਹਾਲੀ ਕਰਾਤੀ, ਚਾਹੇ ਪ੍ਰੈਸ ਕਾਨਫਰੰਸ ਹੋ ਗਈ, ਕੱਲ ਖਬਰਾਂ 'ਚ ਆ ਗਿਆ ਕਿ ਕੱਢਤੇ, ਅੱਜ ਖਬਰਾਂ 'ਚ ਆ ਗਿਆ ਕਿ ਬਹਾਲ ਹੋ ਗਏ, ਕੋਈ ਫਰਕ ਨਹੀਂ ਕਿਸੇ ਨੂੰ। ਪੰਜਾਬ ਦੇ ਲੋਕ Akali Dal ਦਾ ਇਹ ਹਸ਼ਰ ਦੇਖ ਕੇ ਦੁਖੀ ਵੀ ਨੇ, ਚਿੰਤਤ ਵੀ ਨੇ, ਤੇ ਵਿਰੋਧੀ ਧਿਰਾਂ ਇਹਦੇ ਵਿੱਚ ਆਪਣਾ ਸਵਾਦ ਵੀ ਲੈ ਰਹੀਆਂ ਨੇ। ਔਰ ਜਿਹੜੀਆਂ ਇਹਨਾਂ ਦੇ ਮੋਢੇ ਤੇ ਚੜ੍ਹ ਕੇ ਪੰਜਾਬ ਆਈਆਂ ਸੀ ਭਾਜਪਾ ਵਰਗੀਆਂ, ਉਹਨਾਂ ਨੂੰ ਲੱਗਦਾ ਕਿ ਲੈ ਵੀ ਅਗਲੀ ਵਾਰ ਲਈ ਸਾਡਾ ਰਾਹ ਮੋਕਲਾ ਹੋ ਰਿਹਾ।
ਜੀ। ਹੂੰ। ਤੇ ਦੀਪਕ ਜੀ, ਇਹ ਵੀ ਦੱਸਿਓ ਵੀ ਸੁਖਬੀਰ ਬਾਦਲ ਕਲੇਰ ਦੇ ਸਵਾਲਾਂ ਤੋਂ ਭੱਜ ਨਹੀਂ ਸਕਦੇ, ਕਲੇਰ ਦੇ ਕਿਹੜੇ-ਕਿਹੜੇ ਸਵਾਲ ਨੇ?
ਦੇਖੋ, ਪਹਿਲੀ ਗੱਲ ਤਾਂ ਕੀ ਕਲੇਰ ਨੂੰ ਸਵਾਲ ਕਰਨ ਦਾ ਹੱਕ ਹੈ?
ਹੂੰ
ਪ੍ਰਦੀਪ ਕਲੇਰ ਡੇਰੇ ਨਾਲ ਸੰਬੰਧ ਰੱਖਦਾ, ਬੇਅਦਬੀ ਮਾਮਲਿਆਂ ਦੇ ਵਿੱਚ ਕੇਸ ਦੇ ਵਿੱਚ ਮੁੱਖ ਸਾਜ਼ਿਸ਼ਕਾਰੇ ਵਜੋਂ, ਮੁੱਖ ਆਰੋਪੀਆਂ ਵਜੋਂ ਉਹਦਾ ਨਾਮ ਹੈ, ਪਰ ਅੱਜ ਦੀ ਸਰਕਾਰੀ ਗਵਾਹ ਬਣ ਗਿਆ।
ਹੂੰ ਜੀ।
ਮਤਲਬ ਇਹ ਵੀ ਕਮਾਲ ਦਾ
ਹੂੰ ਹੂੰ
ਕਿ ਹੁਣ ਉਹ ਸਰਕਾਰੀ ਗਵਾਹ ਵੀ ਬਣ ਗਿਆ। ਤੇ ਇਸੇ ਹਵਾਲੇ ਨਾਲ ਇੱਥੋਂ ਸਵਾਲ ਖੜੇ ਹੁੰਦੇ ਨੇ। ਬਾਗੀ ਧੜਾ ਹੁਣ ਸਵਾਲ ਇਸ ਲਈ ਪੁੱਛ ਰਿਹਾ ਕਿਉਂਕਿ ਪ੍ਰਦੀਪ ਕਲੇਰ ਦੀ ਇੱਕ ਮੀਡੀਆ ਚੈਨਲ ਤੇ ਇੱਕ ਇੰਟਰਵਿਊ ਆ ਗਈ।
ਹੂੰ ਹੂੰ
ਉਸ ਇੰਟਰਵਿਊ 'ਚ ਉਹਨੇ ਕਿਹਾ ਵੀ ਅਕਾਲ ਤਖਤ ਸਾਹਿਬ ਤੋਂ ਜਦੋਂ ਡੇਰਾ ਮੁਖੀ ਨੂੰ ਲਾਂਭੇ ਕਰ ਦਿੱਤਾ ਗਿਆ, ਬਾਹਰ ਕਰ ਦਿੱਤਾ ਗਿਆ, ਉਹਦੇ ਨਾਲ ਕੋਈ ਤਾਲਮੇਲ ਕਰਨ ਤੋਂ ਹੁਕਮਨਾਮਾ ਜਾਰੀ ਹੋ ਗਿਆ, ਉਹਦੇ ਨਾਲ ਕੋਈ ਰੋਟੀ ਬੇਟੀ ਦਾ ਸੰਬੰਧ ਨਹੀਂ ਰੱਖਣਾ ਕਿਸੇ ਨੇ। ਉਹਦੇ ਬਾਵਜੂਦ ਵੀ ਕਹਿੰਦੇ ਸ਼੍ਰੋਮਣੀ Akali Dal ਦਾ ਪ੍ਰਧਾਨ ਸੁਖਬੀਰ ਬਾਦਲ ਉਹਦੇ ਨਾਲ ਮੁਲਾਕਾਤਾਂ ਕਰਦਾ ਸੀ।
ਹੂੰ ਹੂੰ
ਪ੍ਰਦੀਪ ਕਲੇਰ ਤਾਂ ਕਹਿੰਦਾ ਕਿ ਸਾਰੇ ਮਸਲੇ ਦੇ ਹੱਲ ਲਈ ਸੁਖਬੀਰ ਬਾਦਲ ਕਹਿੰਦਾ ਸੀ ਕਿਉਂ ਚਿੰਤਾ ਕਰਦੇ ਹੋ, ਜੇ ਤੁਹਾਡਾ ਬਾਬਾ ਡੇਰਾ ਸਿਰਸਾ ਮੁਖੀ ਬਾਬਾ ਏ ਤਾਂ ਮੈਂ ਵੀ ਪੰਜਾਬ ਦਾ ਬਾਬਾ ਏ, ਚਿੰਤਾ ਨਾ ਕਰਿਓ। ਇਹ ਕਲੇਰ ਦੇ ਹੁਣ ਬੋਲ ਨੇ।
ਹੂੰ ਹੂੰ
ਕਹਿੰਦਾ ਸੁਖਬੀਰ ਬਾਦਲ ਅਜਿਹੇ ਦਾਅਵੇ ਕਰਦਾ ਸੀ। ਹੁਣ ਉਸ ਦੀ ਇਸ ਇੰਟਰਵਿਊ ਤੋਂ ਬਾਅਦ Akali Dal ਦੀਆਂ ਮੁਸ਼ਕਲਾਂ ਤਾਂ ਵੱਧ ਗਈਆਂ, ਸੁਖਬੀਰ ਬਾਦਲ ਦੀ ਜਵਾਬ ਤਲਬੀ ਤਾਂ ਬਣ ਗਈ, ਪਰ ਸੁਖਬੀਰ ਬਾਦਲ ਕਹਿੰਦਾ ਜੀ ਮੈਂ ਇਹ ਜਿਵੇਂ ਅਦਾਲਤ 'ਚ ਹੁੰਦਾ ਮਾਮਲਾ ਤਾਂ ਆਪਾਂ ਕਹਿੰਦੇ ਕਿ ਅਦਾਲਤੀ ਮਾਮਲੇ ਤੇ ਟਿੱਪਣੀ ਨਹੀਂ, ਉਸੇ ਤਰ੍ਹਾਂ ਹੁਣ ਸਿੱਖ ਧਰਮ ਦੇ ਹਵਾਲੇ ਨਾਲ, ਸਿੱਖ ਕੌਮ ਦੇ ਹਵਾਲੇ ਨਾਲ ਸਰਵਉੱਚ ਅਦਾਲਤ ਜੇ ਮੰਨੀ ਜਾਂਦੀ ਤਾਂ ਅਕਾਲ ਤਖਤ ਸਾਹਿਬ ਨੂੰ ਮੰਨਿਆ ਜਾਂਦਾ।
ਜੀ। ਹੂੰ ਜੀ।
ਸੋ ਹੁਣ ਇਹ ਮਾਮਲਾ ਸਾਰਾ ਅਕਾਲ ਤਖਤ ਸਾਹਿਬ ਤੇ ਆ। ਇਸ ਲਈ ਸੁਖਬੀਰ ਬਾਦਲ ਕਹਿੰਦੇ ਮੈਂ ਤਾਂ ਅਜੇ ਟਿੱਪਣੀ ਨਹੀਂ ਕਰਨੀ ਕਿਉਂਕਿ ਮੈਂ ਆਪਣਾ ਸਪਸ਼ਟੀਕਰਨ ਦੇ ਆਇਆ।
ਹੂੰ
ਪਰ ਐਨ ਸੁਖਬੀਰ ਬਾਦਲ ਦੇ ਸਪਸ਼ਟੀਕਰਨ ਵਾਲੇ ਬੰਦ ਲਿਫਾਫਾ ਦੇਣ ਤੋਂ ਬਾਅਦ ਤੇ ਜਥੇਦਾਰ ਸਾਹਿਬ ਦਾ ਫੈਸਲਾ ਆਉਣ ਤੋਂ ਪਹਿਲਾਂ ਵਿਚਾਲੇ ਆ ਕਲੇਰ ਦੀ ਇੰਟਰਵਿਊ ਕੀ ਇਹ ਅਚਨਚੇਤ ਹੋ ਗਈ ਜਾਂ ਇਹ ਕਿਸੇ ਪਲਾਨ ਦਾ ਹਿੱਸਾ ਹੈ?
ਹੂੰ ਹੂੰ ਜੀ।
ਜਿਹੜਾ ਆਪਾਂ ਤਾਂ ਹੀ ਗੱਲ ਕਰ ਰਹੇ ਹਾਂ ਨਾ, ਜਿਹੜਾ ਪ੍ਰਦੀਪ ਕਲੇਰ ਕਿਸੇ ਸਮੇਂ ਬੇਅਦਬੀਆਂ ਮਾਮਲੇ 'ਚ ਮੁੱਖ ਦੋਸ਼ੀ ਸੀ, ਉਹ ਸਰਕਾਰੀ ਗਵਾਹ ਵੀ ਬਣ ਗਿਆ ਤੇ ਹੁਣ ਉਹਨੂੰ ਜ਼ਮਾਨਤ ਵੀ ਮਿਲ ਗਈ।
ਹੂੰ ਹੂੰ ਜੀ।
ਸੋ ਇਹ ਇਸ ਲਈ ਜ਼ਮਾਨਤ ਤੇ ਆ ਕੇ ਹੁਣ ਉਹ ਇੰਟਰਵਿਊਆਂ ਦੇ ਰਿਹਾ ਤੇ ਉਹ ਕਹਿੰਦਾ ਕਿ ਬੰਬੇ ਮਿਲਦੇ ਸੀ ਜੀ, ਚੰਡੀਗੜ੍ਹ ਮਿਲਦੇ ਸੀ ਜੀ, ਫਿਲਮ ਲਵਾਉਣ ਲਈ ਕਾਰਵਾਈ ਸੀ। ਇਹ ਸਾਰੇ ਸਵਾਲ ਸੁਖਬੀਰ ਬਾਦਲ ਦੇ ਪਾਲੇ 'ਚ ਨੇ, ਜਵਾਬ ਤਾਂ ਸੁਖਬੀਰ ਨੂੰ ਦੇਣਾ ਪੈਣਾ।
ਜੀ।
ਸੁਖਬੀਰ ਇਹਨਾਂ ਜਵਾਬਾਂ ਤੋਂ ਭੱਜ ਨਹੀਂ ਸਕਦਾ, ਇਹਨਾਂ ਸਵਾਲਾਂ ਦੇ ਜਵਾਬਾਂ ਤੋਂ। ਪਰ ਜੇ ਹੁਣ ਇਹ ਸਵਾਲ ਬਾਗੀ ਧਿਰ ਵਾਲੇ ਪੁੱਛ ਰਹੇ ਨੇ ਵੀ ਪ੍ਰਦੀਪ ਕਲੇਰ ਨੇ ਆਹ ਸਵਾਲ ਖੜੇ ਕੀਤੇ ਆ, Akali Dal ਜਵਾਬ ਦੇਵੇ, ਸੁਖਬੀਰ ਬਾਦਲ ਜਵਾਬ ਦੇਣ, ਤੇ ਇਹਦੇ ਤੇ ਸਾਹਮਣੇ ਸੁਖਬੀਰ ਬਾਦਲ ਵਾਲੀ ਧਿਰ ਨੇ ਵੀ ਸਵਾਲ ਕੀਤਾ।
ਹੂੰ
ਮਤਲਬ ਹੁਣ ਤੁਸੀਂ ਉਹ ਕਹਿੰਦੇ ਕਿ ਜਿਹੜਾ ਬੇਅਦਬੀਆਂ ਮਾਮਲੇ ਦਾ ਮੁੱਖ ਦੋਸ਼ੀ ਹੈ, ਹੈਨਾ, ਉਸ ਨੇ ਜਦੋਂ ਆਪਣੇ ਬਿਆਨ ਅਦਾਲਤ 'ਚ ਦਰਜ ਕਰਾਏ ਨੇ, ਉੱਥੇ ਉਹਨੇ ਇਹ ਸਵਾਲ ਕਿਉਂ ਨਹੀਂ ਕਹਿੰਦੇ ਖੜੇ ਕੀਤੇ ਜੀ?
ਜੀ।
ਉਹਨੇ ਉੱਥੇ ਸੁਖਬੀਰ ਤੇ ਦੋਸ਼ ਕਿਉਂ ਨਹੀਂ ਲਾਏ ਜੀ, ਹੈਨਾ? ਉਹ ਇਸ ਸਵਾਲ ਨਾਲ। ਦੂਸਰਾ ਉਹ ਇਹ ਕਹਿੰਦੇ ਨੇ, ਕਹਿੰਦੇ ਵੀ ਜੇ ਇੰਨਾ ਹੀ ਸੱਚਾ ਲੱਗਦਾ ਪ੍ਰਦੀਪ ਕਲੇਰ ਤਾਂ ਬਾਗੀ ਧਿਰਾਂ ਉਸੇ ਨੂੰ ਇਜਲਾਸ ਬੁਲਾ ਕੇ ਪ੍ਰਧਾਨ ਬਣਾ ਲੈਣ ਆਪਣਾ।
ਹੂੰ
ਸੋ ਇੱਥੋਂ ਤੱਕ ਸਥਿਤੀ ਆ ਗਈ ਆ। ਚਲੋ ਹੁਣ ਦੇਖਦੇ ਹਾਂ, ਮਤਲਬ ਵਡਾਲਾ ਹੋਰੀ ਵੀ ਕਹਿੰਦੇ ਨੇ ਕਿ ਸੁਖਬੀਰ ਦਾ ਡੇਰਾ ਮੁਖੀ ਨਾਲ ਸੰਬੰਧ ਜੱਗ ਜ਼ਾਹਰ ਹੋ ਗਿਆ। ਸਰਕਾਰਾਂ ਨਾਲ ਡੇਰਾ ਮੁਖੀ ਦਾ ਸੰਬੰਧ ਬਹੁਤ ਸਮੇਂ ਤੋਂ ਜੱਗ ਜ਼ਾਹਰ ਰਿਹਾ,
ਜੀ।
ਪਰ ਜੇ Akali Dal ਨਾਲ ਉਹਦਾ ਸੰਬੰਧ ਹੈ ਫਿਰ ਇਹ ਫਿਕਰਮੰਦੀ ਵਾਲਾ ਸਵਾਲ ਹੈ, ਹੈਨਾ।
ਹੂੰ ਜੀ।
ਵੋਟਾਂ ਲੈਣ ਤਾਂ ਸਾਰਾ ਲਾਣਾ ਜਾਂਦਾ ਰਿਹਾ, ਵੋਟਾਂ ਲੈਣ ਤਾਂ ਉਹਦੇ ਚੌਖਟ ਦੇ ਉੱਤੇ ਸਭ ਨੇ ਨੱਕ ਰਗੜਿਆ, ਤੇ ਇਹ ਤਾਂ ਕੋਈ ਭੱਜ ਨਹੀਂ ਸਕਦਾ।
ਹੂੰ ਜੀ।
ਇਸ ਲਈ ਹਾਂ, ਪਰ ਇਹ ਸਵਾਲ ਹੈਗਾ ਕਿ ਜੇ ਸਰਕਾਰੀ ਕੋਈ ਨਾਤਾ ਹੈ ਫਿਰ ਸਰਕਾਰੀ ਪੱਧਰ ਦਾ ਸਵਾਲ ਹੈਗਾ, ਪਰ ਸ਼੍ਰੋਮਣੀ Akali Dal ਵਰਗੀ ਧਿਰ ਔਰ ਉਹ ਵੀ ਉਸ ਡੇਰਾ ਮੁਖੀ ਨਾਲ ਜੇ ਸੰਬੰਧ ਰੱਖਦੀ, ਉਹਦੇ ਪ੍ਰਧਾਨ ਦਾ ਕੋਈ ਸੰਬੰਧ ਹੈਗਾ ਤਾਂ ਜਵਾਬ ਤਲਬੀ ਤਾਂ ਹੋਣੀ ਚਾਹੀਦੀ ਹੈ। ਸੋ ਇਸੇ ਲਈ ਹੁਣ ਸਭ ਦੀਆਂ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨੇ, ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਤੇ ਨੇ, ਪੰਜ ਸਿੰਘ ਸਾਹਿਬਾਨ ਦੇ ਫੈਸਲੇ ਤੇ ਨੇ। ਆਉਂਦੇ ਦਿਨਾਂ 'ਚ ਦੇਖਦੇ ਹਾਂ ਕਿੱਧਰ ਨੂੰ ਜਾਂਦਾ। ਪਰ ਉਹ ਤੋਂ ਬਾਅਦ ਵੀ ਕਲੇਰ ਵਾਲੇ ਸਵਾਲ ਸੁਖਬੀਰ ਬਾਦਲ ਲਈ, Akali Dal ਲਈ ਜੇ ਖੜੇ ਰਹਿਣਗੇ ਤਾਂ ਬਾਗੀਆਂ ਲਈ ਵੀ ਖੜੇ ਨੇ ਕਿ ਮਿੱਤਰੋ, ਜੇ ਤੁਹਾਨੂੰ ਉਸ ਦਿਨ ਤੁਸੀਂ ਪਾਰਟੀ ਦੀ ਕੀ ਤੁਹਾਨੂੰ ਪਤਾ ਹੀ ਨਹੀਂ ਸੀ ਤੁਹਾਡਾ ਪ੍ਰਧਾਨ ਕਿਹਨੂੰ ਮਿਲ ਕੇ ਆਇਆ ਕਿਹਨੂੰ ਨਹੀਂ ਮਿਲ ਕੇ ਆਇਆ, ਤੇ ਤੁਸੀਂ ਵੋਟਾਂ ਲਈ ਕਿਹਦੇ ਕਿਹਦੇ ਬੂਹੇ ਖੜਕਾਏ ਨੇ ਤੁਹਾਡਾ ਵੀ ਪਤਾ।
ਹੂੰ ਜੀ ਜੀ ਜੀ। ਹੂੰ
ਇਸ ਲਈ Akali Dal ਦੇ ਮੁਸ਼ਕਲਾਂ ਤਾਂ ਵੱਧ ਗਈਆਂ ਕਲੇਰ ਦੇ ਸਵਾਲ ਨਾਲ।
ਹੂੰ ਦੀਪਕ ਜੀ, ਕੱਲ੍ਹ ਤੁਸੀਂ ਦੱਸਿਆ ਸੀ ਵੀ SGPC ਦੀਆਂ ਜਿਹੜੀਆਂ ਵੋਟਾਂ ਹੋਣੀਆਂ, ਜਿਹੜੇ ਮੈਂਬਰਸ ਬਣਾਏ ਜਾਂਦੇ ਨੇ ਵੀ ਵੋਟਰ ਲਿਸਟ ਕਿੰਨੇ ਨੇ ਉਹਦੇ ਵਿੱਚ ਮੈਂਬਰ ਨੇ, ਉਹ ਗਿਣਤੀ ਪਹਿਲਾਂ ਨਾਲੋਂ ਅੱਧੀ ਰਹਿ ਗਈ ਹੈ ਨਾ। 26-27 ਲੱਖ ਦਾ ਤੁਸੀਂ ਕੱਲ੍ਹ ਅੰਕੜਾ ਦੱਸਿਆ ਸੀ ਵੀ ਪਹਿਲਾਂ ਉਹ 50 ਲੱਖ ਤੋਂ ਵੀ ਉੱਤੇ ਮੈਂਬਰਸ ਦੀ ਗਿਣਤੀ ਹੋਇਆ ਕਰਦੀ ਸੀ। ਹੁਣ ਉਸ ਵੋਟਰ ਸੂਚੀ ਦੇ ਵਿਸਥਾਰ ਵਾਸਤੇ ਪਹਿਲਾਂ ਵੀ ਐਕਸਟੈਂਸ਼ਨ ਮਿਲਦੀ ਰਹੀ ਹੈ, ਹੁਣ ਦੁਬਾਰਾ ਤੋਂ ਚੌਥੀ ਵਾਰ ਜਿਹੜੀ ਤਰੀਕ ਹੈ ਜੀ ਉਹਨੂੰ ਅੱਗੇ ਫੇਰ ਵਧਾ ਦਿੱਤਾ ਗਿਆ ਜੀ।
ਬਿਲਕੁਲ ਜੀ, ਜੇ ਤਾਂ ਆਪਾਂ ਦੇਖੀਏ ਤਾਂ ਇਹ ਪੰਜਵੀਂ ਤਰੀਕ ਮਿਲੀ ਹੈ,
ਹੂੰ ਹੂੰ
ਮਤਲਬ ਇੱਕ ਤਰੀਕ ਚੋਣਾਂ ਦੇ ਐਲਾਨ ਦੇ ਨਾਲ ਹੀ ਇੱਕ ਤਰੀਕ ਮਿਲ ਗਈ ਸੀ ਕਿ ਇੰਨੀ ਤਰੀਕ ਤੱਕ, ਉਹ ਤੋਂ ਬਾਅਦ ਤਿੰਨ ਵਾਰ ਵਾਧਾ ਹੋ ਚੁੱਕਿਆ, ਹੁਣ ਇਹ ਚੌਥਾ ਵਾਧਾ।
ਜੀ ਜੀ ਜੀ।
ਪਰ ਇਹਦਾ ਮਤਲਬ ਅੰਤਿਮ ਤਰੀਕ ਪੰਜ ਵਾਰ ਮਿਲਦੀ ਸਾਨੂੰ ਹੁਣ, ਹੈ ਨਾ।
ਜੀ।
ਹਾਂ, ਤੁਹਾਡੀ ਗੱਲ ਇਹ ਦਰੁਸਤ ਹੈ ਕਿ ਇਹ ਫਿਕਰਮੰਦੀ ਹੈਗੀ ਆ। ਆਪਾਂ ਕੱਲ ਵੀ ਜ਼ਿਕਰ ਕਰ ਰਹੇ ਸੀ ਕਿ ਵੱਡੀ ਫਿਕਰਮੰਦੀ ਹੈ ਕਿ 52 ਲੱਖ 2011 ਦੇ ਵਿੱਚ ਜਦੋਂ ਵੋਟਾਂ ਬਣੀਆਂ ਸੀ ਤਾਂ 52 ਲੱਖ ਵੋਟਾਂ ਸੀ, ਪਰ 31 ਜੁਲਾਈ ਆਖਰੀ ਤਰੀਕ ਸੀ ਔਰ 25 ਜੁਲਾਈ ਤੱਕ 27,87,000, ਲਗਭਗ 28 ਲੱਖ ਵੋਟਾਂ, ਮਤਲਬ ਅੱਧ ਦਾ ਫਰਕ ਹੈਗਾ।
ਹੂੰ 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 ਜੀ।
ਤੇ ਆਪਾਂ ਕੱਲ ਉਹ ਪੂਰੇ ਉਸ ਤੇ ਚਰਚਾ ਕਰਕੇ ਹਟੇ ਹਾਂ ਕਿ ਹਾਂ, ਇਹਦੇ ਕਾਰਨ ਪਿੱਛੇ ਕਈ ਨੇ ਕਿ ਇੱਥੋਂ ਪਲਾਇਨ ਬਹੁਤ ਹੈ, ਮਤਲਬ ਜੇ ਪੰਜਾਬ ਤੋਂ ਪਲਾਇਨ ਹੋ ਰਿਹਾ ਤਾਂ ਉਹ ਸਿੱਖ ਭਾਈਚਾਰਾ ਬਹੁਤ ਗਿਣਤੀ 'ਚ ਪਲਾਇਨ ਹੋ ਰਿਹਾ, ਦਾ ਮਤਲਬ ਨੌਜਵਾਨ ਸਾਡਾ ਵਿਦੇਸ਼ ਨੂੰ ਜਾ ਰਿਹਾ।
ਹੂੰ ਹੂੰ ਜੀ ਜੀ ਜੀ।
ਇਹ ਦੂਸਰਾ ਮਤਲਬ ਪਤਿਤਪਣਾ ਵੀ ਇੱਕ ਪਹਿਲੂ ਹੈਗਾ।
ਹੂੰ ਹੂੰ
ਸੋ ਉਹ ਵੀ ਇੱਕ ਸਿੱਖ ਭਾਈਚਾਰੇ ਦੇ ਅੰਦਰ ਇੱਕ ਇਹ ਵੀ ਹੈ, ਮਤਲਬ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣਦੇ ਆਉਂਦੇ ਨੇ ਬੰਦੇ ਲਗਾਤਾਰ
ਹੂੰ ਹੂੰ
ਲਗਾਤਾਰ ਬੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੁਣੇ ਆਉਂਦੇ ਰਹੇ ਨੇ।
ਜੀ
Akali Dal 'ਚ ਉਹਨਾਂ ਨੂੰ ਜਥੇਦਾਰ ਸਾਹਿਬ ਕਹਿ ਕੇ ਸੰਬੋਧਨ ਕੀਤਾ ਜਾਂਦਾ, ਤੇ ਪਰ ਉਹਨਾਂ ਦੇ ਆਪਣੇ ਮੁੰਡੇ ਪਤਿਤ ਨੇ, ਆਪਣੇ ਮੁੰਡਿਆਂ ਦੇ ਕੇਸ ਕੱਟੇ ਹੋਏ ਨੇ, ਦਾੜੇ ਪ੍ਰਕਾਸ਼ ਨਹੀਂ ਹੈਗੇ।
ਜੀ। ਹੂੰ
ਸੋ ਫਿਰ ਉਹ ਵੋਟਾਂ ਕਿਵੇਂ ਬਣਾ ਲੈਣਗੇ? ਸੋ ਇਹ ਇੱਕ ਪਹਿਲੂ ਵੀ ਹੈਗਾ।
ਹੂੰ ਹੂੰ
ਦੂਸਰਾ ਫਿਰ ਜਦੋਂ ਬੱਚੇ ਜਾਂਦੇ ਨੇ ਇੱਥੋਂ ਤਾਂ ਆਪਾਂ ਕੱਲ ਗੱਲ ਕਰ ਰਹੇ ਸੀ ਕਿ ਮਾਪੇ ਵੀ ਨਾਲ ਜਾ ਰਹੇ ਨੇ ਵਿਦੇਸ਼ਾਂ ਨੂੰ, ਬਜ਼ੁਰਗ ਵੀ ਜਾ ਰਹੇ ਨੇ।
ਜੀ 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 ਬਿਲਕੁਲ। ਹੂੰ
ਤੇ ਦੂਸਰਾ Akali Dal ਦਾ ਜਿਸ ਸਥਿਤੀ 'ਚ Akali Dal ਆ ਕੇ ਖੜਾ ਹੈ, SGPC ਜਿਹੇ ਜਿਹੇ ਸਵਾਲਾਂ ਦੇ ਘੇਰੇ 'ਚ ਹੈ, ਉਹ ਵੀ ਇੱਕ ਪਹਿਲੂ ਹੈ ਬੇਭਰੋਸਗੀ ਵਾਲਾ।
ਹੂੰ ਹੂੰ
ਸੋ ਉਸੇ ਦਾ ਨਤੀਜਾ ਕਿ ਬਾਰ-ਬਾਰ ਤੁਹਾਨੂੰ ਤਰੀਕ ਵਧਾਉਣੀ ਪੈ ਰਹੀ ਹੈ।
ਜੀ।
21 ਅਕਤੂਬਰ 2023 ਨੂੰ SGPC ਦੀਆਂ ਵੋਟਾਂ ਬਣਾਉਣ ਲਈ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਤੇ ਉਸ ਸਮੇਂ ਤਰੀਕ ਐਲਾਨੀ ਗਈ ਕਿ 15 ਨਵੰਬਰ 2023 ਤੱਕ ਵੋਟਾਂ ਬਣਨਗੀਆਂ।
ਹੂੰ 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 ਹੂੰ
21 ਅਕਤੂਬਰ ਤੋਂ 15 ਨਵੰਬਰ ਤੱਕ ਪੰਜਾਬ ਭਰ ਚ ਪਿੰਡਾਂ ਚ ਅਨਾਉਂਸਮੈਂਟ, ਗੁਰੂ ਘਰਾਂ ਚ ਆ ਕੇ ਬਈ ਕੈਂਪ ਲੱਗੇ, ਸਰਾਂ ਚ ਕੈਂਪ ਲੱਗੇ, ਸਕੂਲ ਦੇ ਬਾਹਰ ਕੈਂਪ ਲੱਗਿਆ, ਬਈ ਆ ਕੇ ਆਪਣੀਆਂ ਵੋਟਾਂ ਬਣਾ ਲਓ। ਫਾਰਮ ਭਰਨਾ ਹੈ, ਫੋਟੋ ਦੇਣੀ ਹੈ, ਆਧਾਰ ਕਾਰਡ ਦੇਣਾ ਹੈ, ਵੋਟਰ ਕਾਰਡ ਕੋਈ ਹੈਗਾ ਉਹਦੇ ਨਾਲ ਕੋਈ ਜਿਹੜੀ ਸੰਬੰਧਿਤ ਤੁਹਾਡੀ ਪਹਿਚਾਣ ਪੱਤਰ ਹੈ ਉਹ ਨਾਲ ਜਮ੍ਹਾਂ ਕਰਾਉਣਾ ਹੈ, ਹੈਨਾ। ਤੇ ਉਹਦੇ ਨਾਲ ਤੁਸੀਂ ਪੂਰਨ ਮਤਲਬ ਦਸਤਾਰਧਾਰੀ ਹੋ, ਕੇਸਧਾਰੀ ਹੋ, ਹੈਨਾ, ਦਾੜਾ ਪ੍ਰਕਾਸ਼ ਹੈ, ਤੁਸੀਂ ਪਤਿਤ ਸਿੱਖ ਨਹੀਂ ਹੋ, ਤੁਸੀਂ ਕੇਸ ਨਹੀਂ ਕੱਟਦੇ ਹੋ, ਬੀਬੀਆਂ ਦੇ ਹਵਾਲੇ ਨਾਲ ਵੀ, ਸੋ ਉਹ ਸਾਰੇ ਇਹ 'ਚ ਮੈਂਬਰ ਬਣ ਸਕਦੇ ਨੇ।
ਹੂੰ ਹੂੰ
ਪਰ ਜਦੋਂ 15 ਨਵੰਬਰ ਤੱਕ ਕੋਈ ਉਹਨਾਂ ਹੁਲਾਰਾ ਨਹੀਂ ਮਿਲਿਆ ਤਾਂ 15 ਨਵੰਬਰ 2023 ਵਾਲੀ ਤਰੀਕ ਨੂੰ ਆਪਾਂ ਕੱਲ ਗੱਲ ਕਰ ਰਹੇ ਸੀ, ਵਧਾ ਕੇ 29 ਫਰਵਰੀ 2024 ਕਰਤਾ।
ਜੀ।
ਗੱਲ ਉੱਥੇ ਵੀ ਨਹੀਂ ਬਣੀ, 29 ਫਰਵਰੀ ਵਾਲੀ ਨੂੰ ਵਧਾ ਕੇ 30 ਅਪ੍ਰੈਲ 2024 ਕਰਤਾ।
ਹੂੰ
ਗੱਲ 30 ਅਪ੍ਰੈਲ ਤੇ ਵੀ ਨਹੀਂ ਜਦੋਂ ਬਣਦੀ ਦਿਖੀ ਤਾਂ 31 ਜੁਲਾਈ ਤੱਕ ਲਿਆਏ।
ਜੀ।
ਤੇ ਅੱਜ ਜਦੋਂ ਆਖਰੀ ਦਿਨ ਸੀ, ਅੱਜ ਫੇਰ ਇਹ ਤਰੀਕ ਹੁਣ 19 ਸਤੰਬਰ ਤੱਕ ਵਧਾ ਦਿੱਤੀ ਗਈ ਹੈ। ਲਗਭਗ 1.5 ਮਹੀਨੇ ਦਾ ਵਕਫਾ ਹੋਰ ਮਿਲ ਗਿਆ।
ਜੀ।
ਸੋ ਅਗਸਤ ਪੂਰਾ ਪਿਆ ਤੇ ਸਤੰਬਰ ਉਹ ਤੋਂ ਬਾਅਦ 19 ਸਤੰਬਰ ਤੱਕ, 19 ਸਤੰਬਰ 2024 ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਦੀ ਤਰੀਕ ਐਲਾਨੀ ਗਈ ਆ। ਸੋ ਹੁਣ ਇਸ ਤਰੀਕ ਤੱਕ ਕਿੰਨਾ ਕਿਉਂਕਿ ਕੰਮ ਜ਼ਿੰਮੇਵਾਰੀ ਸਰਕਾਰ ਦੀ ਹੈ ਸੋ ਬਕਾਇਦਾ ਤੌਰ ਤੇ ਉਹ ਫਾਰਮ ਭਰ ਕੇ ਜੇ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਵੀ ਤੁਸੀਂ ਪਟਵਾਰੀ ਦੇ ਦਫ਼ਤਰ ਤੱਕ ਜਾ ਸਕਦੇ ਹੋ, ਬਲਾਕ ਦਫ਼ਤਰ ਤੱਕ ਜਾ ਸਕਦੇ ਹੋ, ਤੁਸੀਂ SDM ਤੱਕ ਜਾ ਸਕਦੇ ਹੋ, ਤੇ ਫਾਰਮ ਭਰ ਕੇ ਵੀ ਉੱਥੇ ਜਮ੍ਹਾਂ ਕਰਾ ਸਕਦੇ ਹੋ।
ਜੀ।
ਇਹ ਸਾਰੀ, ਪਰ ਸਰਕਾਰ ਵੀ ਇਹਦੇ ਵਿੱਚ ਓਨਾ ਹੁਣ ਜੋਸ਼ ਨਹੀਂ ਦਿਖਾ ਰਹੀ, ਓਨਾ ਉਤਸ਼ਾਹ ਨਹੀਂ ਦਿਖਾ ਰਹੀ ਹੈ।
ਹੂੰ
ਦੂਏ ਪਾਸੇ Akali Dal ਇਸ ਵਾਰ ਜਮਾਂ ਹੀ ਮੱਠਾ ਪਿਆ, ਜਿਹੜਾ ਅੱਗੇ ਜ਼ੋਰ ਲਾਉਂਦਾ ਸੀਗਾ।
ਜੀ।
ਜਦੋਂ ਕਿ ਕੁਝ ਧਿਰਾਂ ਜਿਹੜੀਆਂ ਚੋਣ ਲੜਨਾ ਚਾਹੁੰਦੀਆਂ ਨੇ SGPC ਦੀਆਂ, ਉਹਨਾਂ ਵੱਲੋਂ ਕੋਸ਼ਿਸ਼ਾਂ ਹੋ ਰਹੀਆਂ ਨੇ, ਹੈਨਾ।
ਹੂੰ
ਸੋ ਕੋਈ ਸਾਬਕਾ ਜਥੇਦਾਰ ਸਾਹਿਬ ਨੇ, ਕੋਈ ਨਵੇਂ ਬਣੇ ਪ੍ਰਧਾਨ ਨੇ, ਕੁਝ ਪੰਥਕ ਲਹਿਰ ਚੋਂ ਕੋਈ ਚਰਚਾਵਾਂ ਚੱਲ ਰਹੀਆਂ ਨੇ, ਸਿਮਰਨਜੀਤ ਮਾਨ ਹੋਰੀ ਵੀ ਨੇ, ਪਰ Akali Dal ਸੁਖਬੀਰ ਬਾਦਲ ਵਾਲਾ ਜਾਂ ਬਾਗੀਆਂ ਵਾਲਾ Akali Dal ਜਿਹੜਾ ਅੱਜ ਕੱਲ੍ਹ ਰਹਿ ਗਿਆ, ਉਹ ਸੋਚਦਾ ਕਿ ਚੁੱਪ ਕਰਕੇ ਜਿਹੜੇ ਆਪਣੇ ਬੰਦੇ ਨੇ ਉਹਨਾਂ ਦੀਆਂ ਬਣਾ ਲਓ, ਆਪਣੇ ਕੋਲ ਕੰਟਰੋਲ ਰਹਿ ਜਾਵੇ, ਜ਼ਿਆਦਾ ਦੇ ਚੱਕਰ 'ਚ ਨਾ ਪਾਓ, ਜ਼ਿਆਦਾ ਹੋਊਗੀ ਤਾਂ ਸ਼ਾਇਦ ਨੁਕਸਾਨ ਹੋਊਗਾ।
ਹੂੰ ਹੂੰ ਜੀ।
ਸੋ ਇਹ ਨਤੀਜਾ। ਪਰ ਬਾਰ-ਬਾਰ ਵੋਟਾਂ ਵਧਣਾ, ਤਰੀਕਾਂ ਵਧਣਾ, ਇਹਦਾ ਮਤਲਬ ਬੇਭਰੋਸਗੀ ਕਿਸ ਕਦਰ ਆ ਗਈ ਹੈ, ਇਸ ਦੇ ਬਾਰੇ ਮੰਥਨ ਕਰਨ ਦੀ ਲੋੜ ਹੈ।
ਦੀਪਕ ਜੀ, ਇਹ ਦੱਸਿਓ, ਅੰਮ੍ਰਿਤਪਾਲ ਤੇ ਜਿਹੜਾ NSA ਲੱਗਿਆ, ਉਸ ਮਾਮਲੇ ਦੇ ਵਿੱਚ ਹੁਣ ਕੇਂਦਰ ਤੇ ਪੰਜਾਬ ਦੀ ਸਰਕਾਰ ਨੂੰ ਨੋਟਿਸ ਜਾਰੀ ਹੋਇਆ ਜੀ, ਕੀ ਵੇਰਵਾ?
ਹਾਂ ਬਿਲਕੁਲ, ਆਪਾਂ 2 ਦਿਨ ਪਹਿਲਾਂ ਜਦੋਂ ਗੱਲ ਕਰ ਰਹੇ ਸੀ ਕਿ ਜਿਸ ਦਿਨ ਸੁਣਵਾਈ ਹੋਣੀ ਸੀ ਉਸ ਦਿਨ ਸੁਣਵਾਈ ਇਸ ਲਈ ਟਲ ਗਈ ਸੀਗੀ ਕਿ ਉਹਦੇ ਵਿੱਚ Amritpal Singh ਦੇ ਮਾਪਿਆਂ ਦੇ ਪਤੇ ਨੂੰ, ਮਾਪਿਆਂ ਦੀ ਉਮਰ ਨੂੰ ਲੈ ਕੇ ਤੇ Amritpal Singh ਦੇ ਪਤੇ ਨੂੰ ਲੈ ਕੇ ਕੁਝ ਸਵਾਲ ਸ਼ੰਕੇ ਹੋਏ ਸੀਗੇ।
ਜੀ।
ਉਹ ਦਰੁਸਤ ਕਰਨ ਤੋਂ ਬਾਅਦ ਫਿਰ ਉਹ ਕਿਹਾ ਗਿਆ ਕਿ ਹਾਂ, ਇਸ ਮਸਲੇ ਦੀ ਸੁਣਵਾਈ 31 ਜੁਲਾਈ ਨੂੰ ਹੋਏਗੀ। ਸੋ ਅੱਜ ਜਦੋਂ 31 ਜੁਲਾਈ ਨੂੰ ਉਹਦੇ ਉੱਪਰ ਸੁਣਵਾਈ ਹੋਈ ਤੇ ਉੱਥੋਂ Amritpal Singh ਉਹਨਾਂ ਦੀ ਵਕੀਲਾਂ ਦੀ ਧਿਰ ਨੇ, ਜਿਹੜੀ ਧਿਰ ਸੀਗੀ, ਉਹਨਾਂ ਨੇ ਇਹ ਸਵਾਲ ਰੱਖਿਆ ਕਿ ਵੀ ਚੁਣੇ ਹੋਏ ਮੈਂਬਰ ਪਾਰਲੀਮੈਂਟ ਉੱਤੇ NSA ਕਿਉਂ?
ਹੂੰ
ਬਿਲਕੁਲ ਜੀ, ਤੁਸੀਂ ਜੇ ਉਹਨੂੰ ਕਹਿੰਦੇ ਹੋ ਰਾਸ਼ਟਰ ਵਿਰੋਧੀ ਸਾਜ਼ਿਸ਼ ਹੈ, ਸੂਬਾ ਵਿਰੋਧੀ ਸਾਜ਼ਿਸ਼ ਹੈ, ਭਟਕਾਉਣ ਦੀ ਸਾਜ਼ਿਸ਼ ਹੈ ਨੌਜਵਾਨਾਂ ਨੂੰ, ਤੇ ਫਿਰ ਅਗਲੇ ਕਹਿੰਦੇ ਵੀ ਅਸੀਂ ਤਾਂ ਹੁਣ ਭਾਰਤੀ ਸੰਵਿਧਾਨ ਦੀ ਸਹੁੰ ਚੁੱਕ ਲਈ,
ਹੂੰ
ਤੇ ਹੁਣ ਇਹ ਤੋਂ ਬਾਅਦ ਕਿਉਂ ਇਹ ਸਵਾਲ ਰਹਿ ਗਿਆ? ਲੋਕ ਫਤਵੇ ਨਾਲ ਅਸੀਂ ਜਿੱਤ ਕੇ ਆਏ ਹਾਂ, ਸਾਨੂੰ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਪਈਆਂ ਨੇ, ਆਜ਼ਾਦ ਉਮੀਦਵਾਰ ਹੋਣ ਦੇ ਨਾਤੇ ਵੀ, ਵਿਅਕਤੀ ਜੇਲ੍ਹ 'ਚ ਹੋਣ ਦੇ ਨਾਤੇ ਵੀ, ਜੇ ਪੰਜਾਬ ਦੇ ਇੱਕ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਇੰਨੀਆਂ ਵੋਟਾਂ ਪਾਈਆਂ ਕਿ 1,97,210 ਵੋਟਾਂ ਦੇ ਫਰਕ ਨਾਲ ਸਭ ਤੋਂ ਵੱਧ ਮਾਰਜਨ ਨਾਲ 13 ਚੋਂ Amritpal Singh ਜਿੱਤ ਕੇ ਗਿਆ, ਫਿਰ ਉਹਨੂੰ ਕਹਿੰਦੇ ਬੋਲਣ ਦਾ ਅਧਿਕਾਰ ਕਿਉਂ ਨਹੀਂ?
ਜੀ। ਹੂੰ
ਇਸ ਲਈ ਉਸ ਦੇ ਉੱਤੇ NSA ਕਹਿੰਦੇ 1 ਸਾਲ ਲਈ ਵਧਾਇਆ ਜਿਹੜਾ ਗੈਰ ਕਾਨੂੰਨੀ ਹੈ, ਉਹ 1 ਸਾਲ ਵਾਲਾ ਵਧਾਇਆ ਗਿਆ ਖਾਰਜ ਕੀਤਾ ਜਾਵੇ, ਭਾਵ NSA ਹਟਾਇਆ ਜਾਵੇ ਤੇ Amritpal Singh ਹੋਰਾਂ ਨੂੰ ਬਾਹਰ। ਸੋ ਇਹ ਜਿਹੜਾ ਸਵਾਲ ਖੜਾ ਕੀਤਾ ਅੰਮ੍ਰਿਤਪਾਲ ਸਿੰਘ ਦੀ ਵਕੀਲਾਂ ਦੀ ਧਿਰ ਨੇ, ਉਹ ਸਵਾਲ ਦੇ ਹਵਾਲੇ ਨਾਲ ਹੁਣ ਪੰਜਾਬ ਸਰਕਾਰ ਨੂੰ ਵੀ ਨੋਟਿਸ ਹੋ ਗਿਆ ਕਿ ਵੀ ਦਿਓ ਜਵਾਬ, NSA ਕਿਉਂ ਵਧਾਇਆ, ਕੀ ਲੋੜ ਹੈ ਤੁਹਾਡੇ ਕੋਲ, ਇਹ ਕਿਹੜੇ ਨੇ?
ਜੀ।
ਹੁਣ ਦੇਖਣਾ ਹੋਊਗਾ ਕਿ ਕਿਹੜੇ ਤੱਥ ਪੇਸ਼ ਕਰਦੇ ਆ।
ਹੂੰ ਹੂੰ
ਇਸੇ ਤਰ੍ਹਾਂ ਕੇਂਦਰ ਨੂੰ ਵੀ ਹੈ, ਕਿਉਂਕਿ ਅਮਿਤ ਸ਼ਾਹ ਜੀ ਕਹਿੰਦੇ ਸੀਗੇ ਕਿ ਸਾਡੇ ਕਹੇ ਤੇ ਭਗਵੰਤ ਮਾਨ ਨੇ ਸਾਰਾ ਕੁਝ ਕੀਤਾ, ਅਸੀਂ ਨਾਲ ਹਾਂ। ਸੋ ਇਸ ਲਈ ਕੇਂਦਰ ਨੂੰ ਵੀ ਸਵਾਲ ਹੈ ਕਿ ਵੀ ਤੁਸੀਂ ਵੀ ਜਵਾਬ ਦਿਓ ਹੁਣ ਕਿ ਕੀ ਮਾਮਲਾ NSA ਤੱਕ ਵਾਲਾ ਹੈਗਾ?
ਹੂੰ
ਹਾਂ, ਜਿਹੜੇ ਹੋਰ ਮਾਮਲੇ ਚੱਲਦੇ ਨੇ, ਚਾਹੇ ਉਹ ਥਾਣੇ ਵਾਲਾ ਮਾਮਲਾ ਚੱਲਦਾ ਹੈ, ਹੈਨਾ, ਤੇ ਜਾਂ ਕੁਝ ਹੋਰ ਮਾਮਲੇ ਚੱਲਦੇ ਨੇ, ਉਹ ਪੈਰਲਲ ਮਾਮਲੇ ਚੱਲ ਸਕਦੇ ਨੇ, ਉਹਨਾਂ 'ਚ ਜ਼ਮਾਨਤ ਵੀ ਹੋ ਸਕਦੀ ਨੇ, ਸੁਣਵਾਈ ਵੀ ਹੋ ਸਕਦੀ ਹੈ, ਪਰ NSA ਲਾਉਣ ਦਾ ਕੀ ਠੋਸ ਆਧਾਰ ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਕੋਲ ਹੈ ਤੇ ਉਹਦੀ ਮਿਆਦ ਵਧਾਉਣ ਦਾ ਵੀ ਆਧਾਰ ਹੈ, ਇਹ ਜਵਾਬ ਹੁਣ ਦੇਣਾ ਪਏਗਾ।
ਹੂੰ
ਇਹਦੇ ਲਈ ਨੋਟਿਸ ਜਾਰੀ ਹੋਇਆ।
ਜੀ। ਦੀਪਕ ਜੀ, ਇਹ ਦੱਸਿਓ, coaching centers ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਵਿਦਿਆਰਥੀ ਭਾਰਤ ਦੇ ਵਿੱਚ ਜਾਂਦੇ ਨੇ ਤਾਂ ਕਿ ਕਿਸੇ ਆਪਣੀ ਜਿਹੜੀ ਵੀ ਉਹਨਾਂ ਦੀ ਟਾਰਗੇਟ ਹੈਗਾ, ਜਿਹੜੇ ਵੀ ਇੰਸਟੀਟਿਊਸ਼ਨ ਦੇ ਵਿੱਚ ਜਾਣਾ, ਉਹਦਾ ਦਾਖਲਾ ਮਿਲ ਸਕੇ। ਕੋਈ ਕੰਪੀਟੀਟਿਵ ਐਗਜ਼ਾਮ ਹੈ UPSC ਵਰਗਾ, ਉਹਦੀ ਤਿਆਰੀ ਕਰਨ ਵਾਸਤੇ ਜਾਂਦੇ ਨੇ। ਪਰ ਹੁਣ ਕੋਚਿੰਗ ਸੈਂਟਰਾਂ 'ਚ ਦਾਖਲਾ ਦਿਵਾਉਣ ਵਾਸਤੇ ਵੀ ਕੋਚਿੰਗ ਸੈਂਟਰ ਖੁੱਲ੍ਹ ਗਏ ਨੇ। ਕੀ ਚੱਲ ਰਿਹਾ ਜੀ?
ਵਿਜੇ ਜੀ, ਜਦੋਂ ਕੋਈ ਘਟਨਾ ਵਾਪਰ ਜਾਵੇ ਨਾ, ਫਿਰ ਉਹਦੇ ਨਾਲ ਸੰਬੰਧਿਤ ਚੀਜ਼ਾਂ ਵਾ ਬਹੁਤ ਚਰਚਾ ਚ ਆਉਂਦੀਆਂ ਨੇ।
ਹੂੰ ਹੂੰ ਹੂੰ
ਮਤਲਬ ਜੇ ਸਕੂਲ ਵਾਲੇ ਜਵਾਕਾਂ ਦਾ ਕੋਈ 3 ਵੀਲਰ ਪਲਟ ਗਿਆ ਤਾਂ ਫਿਰ ਉਹ ਸਾਰੇ 3 ਵੀਲਰਾਂ ਦੇ ਉੱਤੇ ਚੈਕਿੰਗ ਸ਼ੁਰੂ ਹੋ ਜਾਂਦੀ ਹੈ ਜੀ, ਇਹਨਾਂ ਨੇ ਪੋਲਿਊਸ਼ਨ ਕਰਾਈ ਹੈ ਜੀ, ਲਾਇਸੈਂਸ ਹੈਗਾ ਜੀ।
ਹੂੰ
ਜੇ ਬੱਸ ਦਾ ਕੋਈ ਹਾਦਸਾ ਹੋ ਜਾਵੇ ਤਾਂ ਬੱਸਾਂ ਵਾਲੇ ਮਾਮਲੇ 'ਚ ਘਟਨਾ, ਜੇ ਹਸਪਤਾਲ 'ਚ ਕੋਈ ਘਟਨਾ ਵਾਪਰ ਜਾਵੇ ਤਾਂ ਹਸਪਤਾਲ ਵਾਲੀਆਂ ਘਟਨਾਵਾਂ। ਹੁਣ ਕੋਚਿੰਗ ਸੈਂਟਰ ਚਰਚਾ 'ਚ ਨੇ।
ਜੀ
ਦਿੱਲੀ ਵਾਲੇ IAS ਬੱਚਿਆਂ ਦੀ ਟ੍ਰੇਨਿੰਗ ਦੇ ਕੋਚਿੰਗ ਸੈਂਟਰ 'ਚ ਜੋ ਕੁਝ ਵਾਪਰਿਆ, ਮਤਲਬ ਇਹ ਸਾਡਾ ਸਿਸਟਮ ਵੀ ਮੌਤ ਤੋਂ ਬਾਅਦ ਜਾਗਦਾ, ਇਹ ਵੀ ਇੱਕ ਹਵਾਲਾ।
ਜੀ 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 ਹੂੰ
28 ਕੋਚਿੰਗ ਸੈਂਟਰ ਦਿੱਲੀ ਦੇ ਉਸ ਖੇਤਰ ਦੇ ਵਿੱਚ ਹੁਣ ਸੀਲ ਕੀਤੇ ਗਏ ਨੇ,
ਮੁਖਰਜੀ ਨਗਰ,
ਜਿਨ੍ਹਾਂ ਨੇ ਸਾਰੇ ਰਜਿੰਦਰ ਨਗਰ, ਪੁਰਾਣਾ ਰਜਿੰਦਰ ਨਗਰ ਕੁਛ ਏਦਾਂ ਹੈ ਨਾ, ਰਜਿੰਦਰਾ ਨਗਰ ਕੁਛ ਹੈ ਨਾ, ਉੱਥੇ ਮਤਲਬ ਹਾਂ ਉਹਦੇ ਵਿੱਚ ਤੁਸੀਂ ਇਹ ਦੇਖੋ ਕਿ 99% ਕੋਚਿੰਗ ਸੈਂਟਰਾਂ ਨੇ ਜਿਹੜਾ ਸਟੋਰ ਸੀਗਾ ਥੱਲੇ ਵਾਲਾ, ਉਹਨੂੰ ਲਾਇਬ੍ਰੇਰੀਆਂ 'ਚ, ਬੱਚਿਆਂ ਦੇ ਉਹ ਸਟੱਡੀ ਰੂਮ ਦੇ ਵਿੱਚ ਉਹਨਾਂ 'ਚ ਤਬਦੀਲ ਕੀਤਾ ਹੋਇਆ।
ਹਾਂ ਜੀ, ਰਜਿੰਦਰ ਨਗਰ ਜੀ, ਹੂੰ
ਇਹੀ ਵਰਤਾਰਾ ਚੰਡੀਗੜ੍ਹ 'ਚ ਚੈਕਿੰਗ ਚੱਲ ਰਹੀ ਹੈ ਧੜਾਧੜ, ਤੇ ਬਕਾਇਦਾ ਤੌਰ ਤੇ ਹਦਾਇਤ ਕੀਤੀ ਗਈ ਹੈ ਵੀ ਥੱਲੇ ਬੇਸਮੈਂਟ 'ਚ ਨਾ ਬੱਚੇ ਬੈਠਣਗੇ ਨਾ ਕੋਈ ਜਾਏਗਾ।
ਹੂੰ ਹੂੰ ਹੂੰ
ਤੇ ਨਿਆਣੇ ਕਹਿੰਦੇ ਜੀ ਹੁਣ ਅਸੀਂ ਸੜਕਾਂ ਤੇ ਬੈਠ ਕੇ ਪੜ੍ਹੀਏ, ਸਾਨੂੰ ਕੋਚਿੰਗ ਸੈਂਟਰ ਵਾਲੇ ਕਿਤੇ ਹੋਰ ਬੈਠਣ ਨਹੀਂ ਦੇ ਰਹੇ, ਅਸੀਂ ਲੱਖਾਂ ਦੀ ਫੀਸ ਭਰੀ ਹੈ।
ਹੂੰ ਹੂੰ
ਆਹ ਵੀ ਸਵਾਲ ਹੈ। ਦੂਸਰੇ ਪਾਸੇ ਇਹ ਵੀ ਆਪਾਂ ਜਾਣਦੇ ਹਾਂ ਕਿ ਜਦੋਂ ਅਫਸਰ ਅਧਿਕਾਰੀ ਜਾਂਦੇ ਆ ਨਾ ਅਜਿਹੇ ਉੱਪਰੋਂ ਹਦਾਇਤ ਹੋਣ ਤੋਂ ਬਾਅਦ, ਇਸ ਘਟਨਾ ਤੋਂ ਬਾਅਦ, ਤਾਂ ਨਾਲ ਇਹ ਕਹਿੰਦੇ ਆ ਕਿ ਦੇਖੋ ਵੀ ਆ ਹੁਣ ਇੱਥੇ ਤਾਂ ਨਹੀਂ ਨਿਆਣੇ ਬੈਠ ਸਕਦੇ, ਸਾਨੂੰ ਉੱਪਰੋਂ ਹੁਕਮ ਆਇਆ ਆ, ਕੁਝ ਦੇਰ ਟਲ ਜਾਓ, ਤੋਂ ਬਾਅਦ ਜਿਵੇਂ ਮਰਜ਼ੀ ਕਰੀ ਜਾਏ, ਨਾਲ ਇਹ ਐਂ ਕਹਿੰਦੇ।
ਹੂੰ ਹੂੰ
ਸੋ ਇਸ ਲਈ ਚੰਦ ਦਿਨਾਂ ਬਾਅਦ ਫਿਰ ਉਹੀ ਵਰਤਾਰਾ ਵਾਪਰਨਾ।
ਜੀ।
ਹੁਣ ਕਾਰਵਾਈ ਹੋ ਗਈ ਚਾਹੇ, ਔਰ ਇਹ ਵੀ ਤੱਥ ਸਾਹਮਣੇ ਆ ਰਿਹਾ ਕਿ ਡਰੇਨੇਜ ਸਿਸਟਮ ਬਲੌਕ ਕੀਤਾ ਗਿਆ ਸੀ ਥੱਲੇ।
ਹੂੰ ਹੂੰ
ਦੂਸਰੇ ਪਾਸੇ ਹੁਣ ਕੇਂਦਰ ਸਰਕਾਰ ਨਾਲ ਮਿਲ ਕੇ ਸੂਬਿਆਂ ਸਰਕਾਰਾਂ ਦੇ ਹਵਾਲੇ ਨਾਲ ਇੱਕ ਤਕਨੀਕ ਕੱਢੀ ਜਾ ਰਹੀ ਹੈ ਕਿ ਕੋਚਿੰਗ ਸੈਂਟਰਸ ਨੂੰ NDRF ਦੀ ਡਿਜੀਟਲ ਅੱਖ ਦੇ ਰਾਹੀਂ ਫੜਿਆ ਜਾਵੇ, ਕਿ ਇੱਕ ਮੈਪਿੰਗ ਹੁੰਦੀ ਹੈ, ਉੱਪਰੋਂ ਸਾਰਾ ਉਹ ਚੈੱਕ ਹੁੰਦਾ ਹੈ, ਜੇਕਰ ਕੋਈ ਘਟਨਾ ਵਾਪਰਦੀ ਹੈ ਤਾਂ ਉਹਦੀ ਉਹ ਪਹੁੰਚਦਾ ਕਿ ਐਂਬੂਲੈਂਸ ਕਿੱਧਰੋਂ ਜਾਊਗੀ ਜੀ, ਜੇ ਕੋਈ ਅੱਗ ਬੁਝਾਊ ਯੰਤਰ ਉਹ ਕਿੱਧਰੋਂ ਜਾਊਗਾ, ਹੁਣ ਇਹ ਸਾਰੀ ਪ੍ਰਕਿਰਿਆ।
ਹੂੰ ਹੂੰ ਜੀ।
ਪਰ ਇੱਕ ਕੌੜੀ ਸੱਚਾਈ ਇਹ ਹੈ ਕਿ ਕੋਚਿੰਗ ਸੈਂਟਰ ਖੁੱਲਣ ਲਈ ਮਨਜ਼ੂਰੀ ਸਿਸਟਮ ਤੋਂ ਲੈਣ ਤੋਂ ਬਾਅਦ ਇੱਕ ਚੇਨ ਬਣਦੀ ਹੈ, ਚੌਂਕੀਦਾਰ ਤੋਂ ਲੈ ਕੇ ਥਾਣੇਦਾਰ ਤੱਕ ਕਿੰਨਾ ਹਿੱਸਾ ਜਾਣਾ ਹੈ, ਹੈ ਨਾ, MC ਤੋਂ ਲੈ ਕੇ MLA MP ਤੱਕ ਕਿੰਨਾ ਹਿੱਸਾ ਜਾਣਾ ਹੈ, ਇਹ ਸਾਰਾ ਕੁਝ ਇੱਕ ਤੈਅ ਰਿਕਾਰਡ ਹੁੰਦਾ, ਬੜੀ ਇਮਾਨਦਾਰੀ ਨਾਲ ਕੰਮ ਚੱਲਦਾ।
ਹੂੰ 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 ਹੂੰ
ਫਿਰ ਉਸ ਕੋਚਿੰਗ ਸੈਂਟਰ ਕੰਨੀ ਕੋਈ ਦੇਖਦਾ ਨਹੀਂਗਾ,
ਜੀ।
ਫੀਸ ਕਿੰਨੀ ਲੈ ਰਹੇ ਨੇ ਕੋਈ ਨਹੀਂ ਪੁੱਛਦਾ, ਕਿੰਨੀ ਵਧਾ ਰਹੇ ਨੇ ਕੋਈ ਨਹੀਂ ਪੁੱਛਦਾ, ਕਿਤਾਬਾਂ ਦੇ ਨਾਂ ਤੇ ਬੱਚਿਆਂ ਦੇ ਮਤਲਬ ਬੱਸਾਂ 'ਚ ਲਿਆਉਣ ਦੇ ਨਾਂ ਤੇ ਕਿੰਨਾ ਵਸੂਲਿਆ ਜਾ ਰਿਹਾ ਕੋਈ ਨਹੀਂ ਪੁੱਛਦਾ, ਇਮਾਰਤ ਦੀ ਹਾਲਤ ਕਿਹੀ ਜੀ ਹੈ, ਕਿੱਥੇ ਖੋਲੀ ਆ ਲਾਇਬ੍ਰੇਰੀ ਕਿੱਥੇ ਨਹੀਂ, ਕਲਾਸ 'ਚ 40 ਬੱਚੇ ਬੈਠੇ ਨੇ ਕਿ 60 ਬੈਠੇ ਨੇ, ਕੋਈ ਨਹੀਂ ਪੁੱਛਦਾ।
ਹੂੰ ਹੂੰ
ਹਾਂ, ਅਖਬਾਰਾਂ 'ਚ ਵਿਜੇ ਜੀ ਇਸ਼ਤਿਹਾਰ ਦਿਖਦਾ ਕਿ ਇਸ ਜਿਹੜੀ ਤੁਸੀਂ ਗੱਲ ਕਰਦੇ ਸੀ ਕਿ ਕਈ ਬ੍ਰਾਂਡ ਬਣ ਜਾਂਦੇ ਆ ਫਿਰ।
ਜੀ ਜੀ ਜੀ।
ਹੁਣ ਜਦੋਂ ਕੋਚਿੰਗ ਸੈਂਟਰ ਬ੍ਰਾਂਡ ਬਣ ਜਾਂਦੇ ਆ, ਫਿਰ ਉਹ ਫੋਟੋਆਂ ਆਉਂਦੀ ਹੈ ਕਿ ਇਸ ਇੰਸਟੀਚਿਊਟ ਦੇ ਬੱਚੇ ਨੇ ਆਹ ਰੈਂਕਿੰਗ ਹਾਸਲ ਕਰਤੀ ਇਸ ਪੇਪਰ 'ਚ।
ਹੂੰ
ਤੁਸੀਂ ਗੌਰ ਕਰਿਓ, ਖਾਸ ਕਰ ਪੰਜਾਬ ਜਾਂ ਭਾਰਤ ਦੇ ਇਹਨਾਂ ਜਿਹੜੇ ਹੋਰਡਿੰਗ ਲੱਗੇ ਹੋਏ, ਬੋਰਡ ਲੱਗੇ ਹੋਏ ਨਾਮੀ ਗ੍ਰਾਮੀ ਇੰਸਟੀਚਿਊਟ ਨੇ, ਜਿਹੜੇ ਬੱਚੇ ਟੌਪ ਕਰਨਗੇ ਉਹਨਾਂ ਨੇ ਹਰ ਕੋਚਿੰਗ ਸੈਂਟਰ ਦੀ ਟੀ-ਸ਼ਰਟ ਪਾ ਕੇ ਫੋਟੋ ਖਿਚਾ ਕੇ ਅਖਬਾਰ ਸਵੇਰ ਨੂੰ ਲੱਗੀ ਹੋਊਗੀ।
ਹੂੰ ਹੂੰ ਹੂੰ
ਇਹ ਸਾਡਾ ਜੀ, ਇਹਨਾਂ ਨੇ ਕਿੰਨੀਆਂ ਕਿਤਾਬਾਂ ਲਈਆਂ ਸੀ, ਸਾਤੋਂ ਜੀ ਆਨਲਾਈਨ ਕੋਰਸ ਲਿਆ ਸੀ।
ਹੂੰ
ਇਹ ਉਹਨਾਂ ਦੇ ਘਰੇ ਪਹਿਲਾਂ ਹੀ ਪਹੁੰਚ ਜਾਂਦੇ ਨੇ, ਰਾਤ ਨੂੰ ਬੈਠੇ ਹੀ ਹੁੰਦੇ ਨੇ।
ਜੀ।
ਲਿਸਟ ਬੱਚਿਆਂ ਕੋਲ ਬਾਅਦ ਚੋਂ ਆਉਂਦੀ ਹੈ, ਸੈਂਟਰਾਂ ਕੋਲ ਪਹਿਲਾਂ ਆਉਂਦੀ ਆ, ਤੇ ਉਹ ਟੀ-ਸ਼ਰਟ ਪਵਾ ਕੇ ਫੋਟੋ ਖਿਚਾਉਣ ਦੇ ਮਾਪਿਆਂ ਨੂੰ ਪੈਸੇ ਦਿੰਦੇ ਨੇ।
ਜੀ।
ਤੇ ਫਿਰ ਅਖਬਾਰਾਂ 'ਚ ਇਸ਼ਤਿਹਾਰ ਆਉਂਦਾ। ਹੁਣ ਮੈਂ ਇੱਕ ਆਰਟੀਕਲ ਹੈ ਬੜੇ ਕਮਾਲ ਦੇ, ਚੇਤਨ ਭਗਤ ਹੋਰੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ, ਹੈ ਨਾ, ਅੰਗਰੇਜ਼ੀ ਦੇ ਵੱਡਾ ਰਾਈਟਰ ਨੇ, ਵੱਡੇ ਨੇ।
ਹੂੰ ਹੂੰ ਜੀ।
ਉਹ ਲਿਖਦੇ ਨੇ, ਕਹਿੰਦੇ ਵੀ ਤੁਸੀਂ ਗੌਰ ਕਰਿਓ ਕਿ ਜਿਹੜੇ ਇਹ ਕੋਚਿੰਗ ਸੈਂਟਰ ਨਾਂ ਦੀਆਂ ਦੁਕਾਨਾਂ ਖੁੱਲੀਆਂ ਨੇ, ਜਿਹੜਾ ਧੰਦਾ ਇਹ ਚੱਲਦਾ, ਇਹਦੇ ਵਿੱਚ ਕਹਿੰਦੇ 1% ਸਫਲਤਾ ਦੀ ਉਮੀਦ ਹੁੰਦੀ ਹੈ
ਹੂੰ ਹੂੰ ਹੂੰ
ਕਿ ਜਿੰਨੇ ਬੱਚੇ ਐਂਟਰ ਕਰਦੇ ਨੇ ਉਹਨਾਂ ਚੋਂ 1% ਬੱਚਾ ਜਿਹੜਾ ਉਹ ਕਲੀਅਰ ਕਰਦਾ ਟੈਸਟ, ਪਰ ਫੀਸ ਲੈਣ ਲਈ ਸਾਰਿਆਂ ਨੂੰ ਬੁਲਾਇਆ ਜਾਂਦਾ।
ਜੀ। ਹੂੰ ਹੂੰ ਜੀ।
ਤੇ ਕਹਿੰਦੇ ਕਈ ਇਹਨਾਂ ਚੋਂ ਅਜਿਹੇ ਬ੍ਰਾਂਡ ਬਣ ਗਏ ਹੁਣ ਇੰਸਟੀਚਿਊਟ ਕਿ ਉਹਨਾਂ ਇੰਸਟੀਚਿਊਟਾਂ 'ਚ ਦਾਖਲਾ ਲੈਣ ਲਈ ਵੀ ਇੱਕ ਪ੍ਰੀਖਿਆ ਹੁੰਦੀ ਹੈ, ਉਹ ਐਡਮਿਸ਼ਨ ਪ੍ਰੀਖਿਆ ਪਾਸ ਕਰਨੀ ਪੈਂਦੀ ਹੈ, ਤੇ ਉਹ ਪ੍ਰੀਖਿਆ ਦੀ ਤਿਆਰੀ ਲਈ ਇੱਕ ਹੋਰ ਵੱਖਰੇ ਕੋਚਿੰਗ ਸੈਂਟਰ ਖੁੱਲ੍ਹ ਗਏ ਕਿ ਜੇ ਫਲਾਣੇ ਕੋਚਿੰਗ ਸੈਂਟਰ 'ਚ ਦਾਖਲਾ ਲੈਣਾ ਤਾਂ ਉਹ ਤੋਂ ਪਹਿਲਾਂ ਇਹਦੀ ਪ੍ਰੀਖਿਆ ਪਾਸ ਕਰ।
ਜੀ। ਜੀ।
ਹੁਣ ਮੈਂ ਤੁਹਾਨੂੰ ਇੱਕ ਹੋਰ ਸੱਚਾਈ ਦੱਸਦਾ ਇਹਨਾਂ ਕੋਚਿੰਗ ਸੈਂਟਰਾਂ ਦੀ, ਮੈਂ ਤੁਹਾਨੂੰ ਆਪਣੇ ਹਵਾਲੇ ਨਾਲ ਕੀਤੀ ਖੋਜ ਰਿਪੋਰਟ ਦੇ ਹਵਾਲੇ ਨਾਲ ਦੱਸਦਾ।
ਹੂੰ ਜੀ।
ਮਤਲਬ ਜਦੋਂ 100 ਬੱਚਿਆਂ ਨੇ ਐਡਮਿਸ਼ਨ ਲਈ, ਚਾਹੇ ਉਹ 10ਵੀਂ ਵਾਲਾ ਬੱਚਾ, ਚਾਹੇ ਉਹ 12ਵੀਂ ਵਾਲਾ, ਚਾਹੇ ਉਹ ਇੰਜੀਨੀਅਰਿੰਗ ਵਾਲਾ, ਚਾਹੇ ਕਿਸੇ ਵਾਲਾ, ਉਹਨਾਂ 100 ਬੱਚਿਆਂ 'ਚ ਉਹਨੂੰ ਪਤਾ ਲੱਗ ਜਾਂਦਾ ਕਿ ਆਹ 10 ਬੱਚੇ ਦੇ ਹਰ ਸਾਲ 98% ਨੰਬਰ ਆਉਂਦੇ ਨੇ, ਤੇ ਉਹ 98% ਵਾਲਾ ਬੱਚਾ 99.9 ਲੈਣ ਲਈ ਦਾਖਲਾ ਲੈ ਰਿਹਾ, ਤੇ 60% ਵਾਲਾ ਬੱਚਾ ਇਹ ਉਮੀਦ ਨਾਲ ਕਿ ਸ਼ਾਇਦ ਸਾਡੇ ਇੱਥੇ ਜਾ ਕੇ 99 ਆ ਜਾਣਗੇ।
ਜੀ। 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 ਜੀ।
ਸੋ ਜਿਹੜਾ 98 ਵਾਲਾ, ਇਹ ਉਹਨਾਂ ਨੂੰ 100 ਚੋਂ 10 ਨੂੰ ਅੱਡ ਕਰ ਲੈਂਦੇ ਨੇ,
ਹੂੰ
ਤੇ ਬਾਕੀ 90 ਨੂੰ ਮੁਰਗੀਆਂ ਵਾਂਗ ਠੂਸ ਕੇ ਪੜਾਉਂਦੇ ਨੇ, ਕਿਉਂਕਿ ਉਹਨਾਂ ਨੂੰ ਸਿਰਫ ਪੈਸਾ ਵਸੂਲਣਾ, ਤੇ ਅਗਲੇ 100 ਮੁਰਗੇ ਫਸਾਉਣ ਦੇ ਲਈ ਉਹਨਾਂ ਕੋਲ ਉਹ 10 ਬੱਚੇ ਨੇ, ਉਹਨਾਂ ਦਾ ਬ੍ਰਾਂਡ ਵੇਚ ਕੇ ਇਹਨਾਂ ਨੇ।
ਜੀ।
ਸੋ ਇਸ ਲਈ ਇਹੋ ਜਿਹੇ ਇੰਸਟੀਚਿਊਟਾਂ ਦੇ ਵਿੱਚ ਦਾਖਲਾ ਮਿਲ ਸਕੇ, ਉਹਦੇ ਲਈ ਵੀ ਦਿੱਲੀ, ਬੰਗਲੌਰ, ਕੋਟਾ ਦੇ ਵਿੱਚ ਇੰਸਟੀਚਿਊਟ ਖੁੱਲ੍ਹ ਗਏ ਕਿ ਜੀ ਇੰਸਟੀਚਿਊਟ 'ਚ ਦਾਖਲੇ ਲਈ ਵੀ ਪਹਿਲਾਂ ਇੰਸਟੀਚਿਊਟ ਦੀ ਟ੍ਰੇਨਿੰਗ ਲਓ।
ਜੀ। ਹੂੰ ਕਿਆ ਦੇਖ, ਇੱਥੇ ਦੇਖੋ, ਇਹ ਸਾਰਾ ਕੁਝ ਇਸ ਗੱਲ ਦਾ ਪ੍ਰਤੀਕ ਹੈ, ਕੰਪੀਟੀਸ਼ਨ ਬਹੁਤ ਹੈ ਜੀ, ਕਿਉਂਕਿ ਜਿਹੜੀਆਂ ਸੀਟਾਂ ਚੰਗੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਂ ਕਿਸੇ ਵੀ ਚੰਗੇ ਅਹੁਦੇ ਵਾਸਤੇ ਸੀਟਾਂ ਘੱਟ ਨੇ ਅਤੇ ਜਿਹੜੇ ਉਸਦੇ ਉਹ ਇੱਛਾ ਰੱਖਦੇ ਨੇ ਉੱਥੇ ਪਹੁੰਚਣ ਦੀ, ਉਹਨਾਂ ਦੀ ਗਿਣਤੀ ਕਿਤੇ ਜ਼ਿਆਦਾ। ਇਸੇ ਕਰਕੇ coaching centers ਦੇ ਵਿੱਚ ਤਾਂਤਾ ਲੱਗਿਆ ਹੋਇਆ ਸਟੂਡੈਂਟਸ ਦਾ।
ਹਾਂ, ਬਿਲਕੁਲ ਬਿਲਕੁਲ। ਪਰ ਇਹ ਆਪਣੇ ਆਪ ਸਵਾਲ ਹੈ ਕਿ ਜਦੋਂ ਸਾਡੇ ਕੋਲ ਕਾਲਜ ਨੇ, ਸਕੂਲ ਨੇ, ਯੂਨੀਵਰਸਿਟੀਆਂ ਨੇ, ਫਿਰ ਇਹ ਪ੍ਰਾਈਵੇਟ ਦੁਕਾਨਾਂ ਦੀ ਕਿਉਂ ਲੋੜ ਪਈ?
ਹੂੰ
ਉਹ ਸੋਸ਼ਲ ਮੀਡੀਆ ਤੇ ਇੱਕ ਚੁਟਕਲਾ ਬੜਾ ਚੱਲਦਾ ਨਾ ਕਿ ਮਾਪੇ ਆਪਣੇ ਜਵਾਕ ਦਾ ਸਕੂਲ 'ਚ ਦਾਖਲਾ ਕਰਾਉਣ ਗਏ, ਉਹ ਕਹਿੰਦੇ ਜੀ ਆਹ ਐਡਮਿਸ਼ਨ ਹੋ ਗਈ?
ਹੂੰ ਹੂੰ
ਕਹਿੰਦੇ ਹਾਂ ਜੀ। ਕਹਿੰਦੇ ਕਿਤਾਬਾਂ ਉੱਥੋਂ ਸਾਡੇ ਕੋਲੋਂ ਲਓ ਜੀ, ਉੱਥੋਂ ਮਿਲਣਗੀਆਂ।
ਹੂੰ ਹੂੰ
ਆਹ ਬੱਚੇ ਟਿਫਨ ਟੂਫਨ ਸਾਰਾ ਇੱਥੋਂ ਮਿਲੂਗਾ, ਆਹ ਜੀ ਵਰਦੀ ਇਹਦੀ ਇੱਥੋਂ ਮਿਲੂਗੀ, ਆ ਇਹਦਾ ਸਾਰਾ ਕੁਛ, ਇਹਦੀਆਂ ਗੇਮਾਂ ਸ਼ੇਮਾਂ ਸਾਰਾ ਕੁਝ ਇੱਥੋਂ ਮਿਲੂਗਾ।
ਹੂੰ ਹੂੰ
ਕਹਿੰਦੇ ਜੀ ਪੜ੍ਹਾਈ? ਕਹਿੰਦੇ ਕਿਤੇ ਟਿਊਸ਼ਨ ਵਧੀਆ ਰਖਾ ਲਿਓ ਜੀ ਤੁਸੀਂ।
ਹਾਂ <laughs> ਜੀ।